ਪੁੱਤਰ ਰੋਣ ਤੇ ਪੈਰਾਂ ਵਿੱਚ ਮਾਪੇ, ਕੁੱਖਾਂ ਵਿੱਚ ਧੀਆਂ ਮਰਦੀਆਂ ਤੱਕ ਅੰਬਰ ਬਾਟੇ, ਕੁੱਖਾਂ ਵਿੱਚ ਧੀਆਂ ਮਰਦੀਆਂ ਤੱਕ ਅੰਬਰ ਬਾਟੇ। ਕਰਦਾ ਗੱਲ ਈਮਾਨ ਦੀ ਬੇਈਮਾਨ ਵੇ ਲਾਲੋ, ਕਰਦਾ ਗੱਲ ਈਮਾਨ ਦੀ ਬੇਈਮਾਨ ਵੇ ਲਾਲੋ। ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ, ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ। ਖੌਰੇ ਲੁੱਟ ਕੇ ਖਾ ਰਿਹਾ ਮਾੜੇ ਨੂੰ ਭਾਰਾ, ਇੱਜ਼ਤ ਰਹੀ ਗਰੀਬ ਦੀ ਨਾ ਭੱਲੀ ਧਾਰਾ, ਇੱਜ਼ਤ ਰਹੀ ਗਰੀਬ ਦੀ ਨਾ ਭੱਲੀ ਧਾਰਾ। ਖੁਦਕੁਸ਼ੀਆਂ ਨਿਤ ਕਰ ਰਿਹਾ ਕਿਰਸਾਨ ਵੇ ਲਾਲੋ, ਖੁਦਕੁਸ਼ੀਆਂ ਨਿਤ ਕਰ ਰਿਹਾ ਕਿਰਸਾਨ ਵੇ ਲਾਲੋ। ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ, ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ। ਦਰਦਮੰਦਾਂ ਦੀ ਕਰਦੀ ਸੁਣ ਅਰਜ਼ ਹੈ ਮੇਰੀ, ਦਰਦਮੰਦਾਂ ਦੀਆਂ ਕਰਦੀ ਸੁਣ ਅਰਜ਼ ਹੈ ਮੇਰੀ। ਮੁੜ ਕੇ ਬਾਬਾ ਨਾਨਕ ਹੁਣ ਪਾਵੇ ਫੇਰੀ, ਮੁੜ ਕੇ ਬਾਬਾ ਨਾਨਕ ਹੁਣ ਪਾਵੇ ਫੇਰੀ। ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ, ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ, ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ, ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਵੇ ਲਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।